ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ।
ਦਾ ਗੀਤ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ। ਟੈਲੀਫੋਨ ਵਾਲੇ ਕੱਪ ਦੇ ਉੱਤੇ ਐਨ ਪੂਰਾ ਢੁਕਵਾਂ ਪੈਂਦਾ। ਹਾਫ ਟਾਈਮ ਤੋਂ ਬਾਅਦ ਬਸ ਲਲਕਰੇ ਵੱਜਣ ਡਏ ਸੀ। ਇੱਕ ਪਾਸੇ ਟੀਮ ਵੋਲਵਰਹੈਂਪਟਨ ਵਾਲਿਆਂ ਦੀ, ਮੇਸ਼ੀ ਹਰਖਵਾਲੀਆ, ਛੋਟਾ ਨਾਥ, ਕਲੀਮੁੱਲਾ, ਛੋਟਾ ਦੁੱਲਾ, ਜਸ਼ਨ ਭਲਵਾਨ, ਏਕਮ ਮੀਰਪੁਰੀਆ ਤੇ ਸ਼ਾਕਾ। ਦੂਜੇ ਪਾਸੇ ਖੁਸ਼ੀ, ਸੋਨੀ, ਫੂਲਾ, ਜੋਧਾ ਤੇ ਰਮਨਾ ਮੱਲੀਆਂ, ਕੁਲਵਿੰਦਰ ਤੇ ਬੂਰੀਆ ਸੀਸਰ। ਹਾਫ ਟਾਈਮ ਤੱਕ ਜੱਫੇ ਵੀ ਲੱਗੇ, ਬਟ ਐਨੇ ਰੌਲਾ ਗੱਪਾ ਨਹੀਂ ਪਿਆ। ਐਕਸ਼ਨ ਹਾਫ ਟਾਈਮ ਤੋਂ ਬਾਅਦ ਪੂਰੇ ਐਕਸ਼ਨ, ਖੁਸ਼ੀ ਜੱਫਾ ਲਾਵੇ ਉਹਦੇ ਐਕਸ਼ਨ, ਸੋਨੀ ਦੇ ਐਕਸ਼ਨ, ਫੂਲੇ ਦੇ ਐਕਸ਼ਨ। ਫੂਲਾ ਤਾਂ ਵੈਸੇ ਹੀ ਅੱਜ ਕੱਲ੍ਹ ਐਨ ਪੂਰਾ ਰੌਣਕੀ ਬੰਦਾ ਹਨਾ। ਤੇ ਦੂਜੇ ਪਾਸੇ ਉਂਗਲ ਜਸ਼ਨ ਭਲਵਾਨ ਦੀ ਵੀ ਖੜੀ ਸੀ ਤੇ ਕੁਲਵਿੰਦਰ ਧਰਮਪੁਰੇ ਵਾਲੀ ਦੀ ਵੀ ਉਂਗਲ ਖੜੀ ਸੀ। ਹਰੇਕ ਹਰੇਕ ਰੇਡ ਜਿਹੜੀ ਸੀ ਨਾ, ਉਹ ਦੇਖਣ ਵਾਲੀ ਸੀ। ਤੇ ਦਰਸ਼ਕ ਵੀ, ਕਬੱਡੀ ਦਾ ਮੈਚ ਇਸੇ ਕਰਕੇ ਵਧੀਆ ਲੱਗਦੇ ਜਦੋਂ ਐਦਾਂ ਰੌਲਾ ਰੱਪਾ ਐਨ ਜਿਹਦੇ ਪੋਜ਼ਿਟਿਵਿਟੀ ਵਾਲਾ ਰੌਲਾ ਰੱਪਾ ਹੁੰਦਾ, ਜਿਹਦੇ ਵਿੱਚ ਲੜਾਈ ਨਹੀਂ ਹੁੰਦੀ, ਬਟ ਪਲੇਅਰ ਐਕਸ਼ਨ ਕਰਦੇ ਆ। ਸੋ ਐਨ ਬੈਸਟ ਮੈਚ ਸੀ, ਜੱਫਿਆਂ ਦਾ ਮੈਚ ਸੀ, ਜਾ ਕੇ ਦੇਖਿਓ। ਬੈਸਟ ਨਿਕਲੇ ਫੂਲਾ, ਚਾਰ ਜੱਫੇ ਲਾ ਕੇ ਗਿਆ। ਜੱਫੇ ਲੱਗੇ ਬਹੁਤ, ਖੁਸ਼ੀ ਨੇ ਵੀ ਲਾਏ ਸੀ, ਸੋਨੀ ਨੇ ਵੀ, ਏਕਮ ਨੇ ਵੀ ਲਾਏ, ਸ਼ਾਕੇ ਨੇ ਵੀ ਲਾਏ ਹਨਾ, ਬਟ ਬੈਸਟ ਨਿਕਲਿਆ। ਟੈਲੀਫੋਨ ਵਾਲੇ ਜਿੱਤ ਗਏ ਦੋ ਕੁ ਜੱਫਿਆਂ ਦੇ ਨਾਲ ਮੈਨੂੰ ਲੱਗਦਾ। ਤੇ ਬੈਸਟ ਫੂਲਾ ਤੇ ਕੁਲਵਿੰਦਰ ਨਿਕਲੇ। ਬਹੁਤ ਬਹੁਤ ਵਧਾਈਆਂ। ਮੈਚ ਦੇਖਣ ਵਾਲੇ ਜਰੂਰ ਜਾ ਕੇ ਦੇਖਿਓ। ਮੈਂ ਕਾਫੀ ਟਾਈਮ ਬਾਅਦ ਰੌਣਕੀ ਮੈਚ ਦੇਖਿਆ, ਜਿਹਦੇ ਵਿੱਚ ਐਨ ਰੌਂਗਟੇ ਵੀ ਖੜੇ ਹੁੰਦੇ ਸੀ ਤੇ ਖੁਸ਼ੀ ਵੀ ਹੁੰਦੀ ਹੈ। ਕਬੱਡੀ ਦੇ ਵਿੱਚ ਅਸਲ 'ਚ ਜਦੋਂ ਬੰਦਾ ਐਕਸ਼ਨ ਕਰਦਾ ਲੜਾਈ ਤੋਂ ਬਿਨਾਂ, ਉਦੋਂ ਮੈਚ ਵਧੀਆ ਲੱਗਦਾ। ਸੋ ਜਰੂਰ ਜਾ ਕੇ ਦੇਖਿਓ ਜਿਨ੍ਹਾਂ ਨੇ ਨਹੀਂ ਦੇਖਿਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।